ਤਾਂ ਬਿਲਕੁਲ ਇਹ ਲਾਸਟ ਵਰਡ ਨੇ। ਹਾਲਾਂਕਿ ਇਸ ਆਡੀਓ ਤੇ ਇਸ ਵੀਡੀਓ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਇਹ satwinder bugga ਦੇ ਭਰਜਾਈ ਦੇ ਲਾਸਟ ਬੋਲ ਨੇ। ਕਹਿੰਦੇ ਇਹ ਮੈਂ ਕੁਦਰਤੀ ਉੱਥੇ ਫੋਨ ਔਨ ਆਡੀਓ ਛੱਡਤਾ। ਸੁਣੋ।
ਸਰ, ਆਹ ਮੈਨੂੰ ਆਹ ਅੱਖਾਂ ਅੱਖਾਂ
ਮੈਂ ਬਣਾਉਣਾ ਐਮਸੀ ਤੇ ਕਿਸੇ ਨੂੰ ਕਹਿ ਦਿਓ ਮੈਂ ਪੇਮੈਂਟ ਕਰ ਦੂੰ।
ਸਰ, ਇੰਟਰਵਿਊ ਨਾ ਲੈ ਲਿਓ, ਜੋ ਮੈਂ ਦੱਸ ਰਿਹਾ।
ਤੁਸੀਂ ਨਾ, ਮੈਂ ਇੱਕ ਗੱਲ ਦੱਸਾਂ, ਤੁਸੀਂ ਮੇਰੇ ਨਾਲ ਤੁਹਾਡਾ ਵਾਹ ਨਹੀਂ ਪਿਆ, ਮੈਨੂੰ ਖਿਝਾਓ ਨਾ, ਇੱਕ ਮੇਰੀ ਬੇਨਤੀ ਹੈ। ਤੁਸੀਂ ਬਹੁਤ ਜ਼ਿਆਦਾ ਉਹ ਕਰਦੇ ਹੋ।
ਬੋਲਦਾ ਹੀ ਨਹੀਂ
ਮੈਂ ਜੋ ਮੈਨੂੰ ਦਿਖਦਾ ਮੈਂ ਲਿਖੂੰਗਾ, ਨਾ ਵੱਧ ਨਾ ਘੱਟ।
ਸਰ, ਮੈਂ ਮੈਂ ਬੋਲਦਾ ਹੀ ਨਹੀਂ, ਮੈਂ ਬੋਲ ਮੈਂ ਸਰ ਜਦ ਤੱਕ ਉੱਠ ਕੇ ਜਾਂਦਾ ਨਹੀਂ, ਮੈਂ ਨਹੀਂ ਬੋਲਦਾ।
ਬਸ ਇਹ ਬੇਨਤੀ ਹੈ, ਤੁਸੀਂ ਬਾਰ-ਬਾਰ ਨਹੀਂ ਗੱਲ ਉਹ ਰਿਪੀਟ ਕਰਨੀ ਆ। ਨਹੀਂ ਨਹੀਂ, ਬੋਲੋ।
ਨਾ, ਮੈਂ ਬੋਲਦਾ ਨਹੀਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣ ਲੱਗਿਆ, ਰਾਤ ਨਾ ਮੇਰੇ ਸੁਪਨੇ 'ਚ ਮੇਰੀ ਪਤਨੀ ਤੇ ਮੇਰੀ ਮਾਤਾ ਆਉਂਦੇ ਆ। ਮੇਰੀ ਪਤਨੀ ਮੈਨੂੰ ਕਹਿੰਦੀ ਆ ਵੀ ਤੂੰ ਕਮਜ਼ੋਰ ਹੋਇਆ, ਤੈਨੂੰ ਇਨਸਾਫ ਨਹੀਂ ਮਿਲਣਾ।
satwinder bugga ਉੱਥੇ ਅਲੋਂਗ ਵਿਦ ਦੋ ਹੋਰ ਵਿਅਕਤੀ, ਇੱਕ ਉਹਨਾਂ ਦਾ ਕੁੜਮ, ਇੱਕ ਕੋਈ ਬੰਦਾ ਹੋਰ, ਉਹ ਆਉਂਦੇ ਨੇ, ਫੇਰ ਆ ਕੇ ਇਹਨਾਂ ਦਾ ਗਲਾ ਦਬਾਉਂਦੇ ਨੇ।
ਜੇ ਤੂੰ ਕਮਜ਼ੋਰ ਹੋਇਆ ਨਾ ਤਾਂ ਤੂੰ ਘਰ ਬੈਠ ਜਾ, ਤੈਂ ਨਹੀਂ ਰੋਣਾ, ਜੋ ਹੁੰਦਾ ਹੋ, ਇਨਸਾਫ ਲੈਣਾ। ਮੇਰੀ ਪਤਨੀ ਨੇ ਮੈਨੂੰ ਕਿਹਾ ਰਾਤੀ ਸੁਪਨੇ 'ਚ, ਮਾਤਾ ਨਾਲ ਸੀਗੇ,
ਹੁਣ ਇਹਨਾਂ ਦਾ ਜੋ ਵਰਜਨ ਹੈ ਕਿ ਜਦੋਂ ਉਹਨਾਂ ਦੀ ਵਾਈਫ ਆਉਂਦੇ ਨੇ, ਉਹ ਆ ਕੇ ਆਪਣੇ ਹਸਬੈਂਡ ਦੀ ਪ੍ਰੋਟੈਕਸ਼ਨ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਹ satwinder bugga ਇਮੀਡੀਏਟਲੀ ਉਹਨਾਂ ਨੂੰ ਫੋਰਸਫੁਲੀ ਤਰੀਕੇ ਨਾਲ ਉਹਨਾਂ ਨੂੰ ਧੱਕਾ ਮਾਰਦਾ ਹੈ ਔਰ ਉਹਨਾਂ ਦਾ ਜਿਹੜਾ ਸਿਰ ਸੀ ਉਹ ਜਾ ਕੇ ਪਿੱਛੇ ਵੱਜਦਾ ਹੈ ਤੇ ਸਿਰ ਦਾ ਪਾਰਟ ਬੜਾ ਸੈਂਸਿਟਿਵ ਪਾਰਟ ਹੈ।
ਮੈਨੂੰ ਤੇਰੀਆਂ ਅੱਖਾਂ ਦੇ ਸਾਹਮਣੇ ਬੁੱਗੇ ਨੇ ਧੱਕਾ ਦੇ ਕੇ ਮਾਰਤਾ, ਮੈਨੂੰ ਤੇਰੀਆਂ ਅੱਖਾਂ ਦੇ ਸਾਹਮਣੇ ਬੁੱਗੇ ਨੇ ਧੱਕਾ ਦੇ ਕੇ ਮਾਰਤਾ। ਮੈਂ ਹਸਪਤਾਲ ਦੇ ਵਿੱਚ ਡਿਸਪਰੀਨ ਤੇ ਸਿਰ ਦਰਦ ਨੂੰ ਕਰਲਾਉਂਦੀ ਰਹੀ।
ਉਸ ਤੋਂ ਬਾਅਦ ਸਬਸੀਕੁਐਂਟਲੀ ਫਿਰ ਉਹ ਤੁਸੀਂ ਕਹ ਲਓ ਵੀ ਜਿਹੜਾ ਵੀ ਉਹਨਾਂ ਨੂੰ ਕੋਈ ਸੀਜ਼ਰਸ ਆਉਂਦੇ ਨੇ ਜਾਂ ਜੋ ਵੀ ਉੱਥੇ ਘਟਨਾ ਮਤਲਬ ਉਸ ਤੋਂ ਬਾਅਦ ਵਾਪਰਦੀ, ਉਹ ਇੱਕਦਮ ਥੋੜ੍ਹੇ ਅਨਕੌਂਸ਼ੀਅਸ ਹੋ ਗਏ, ਫਿਰ ਖੜ੍ਹੇ ਹੁੰਦੇ ਨੇ, ਫਿਰ ਸੀਜ਼ਰਸ ਆਉਂਦੇ ਨੇ। ਤਾਂ ਕਿਤੇ ਨਾ ਕਿਤੇ satwinder ਬੁੱਗੇ ਨੂੰ ਅਹਿਸਾਸ ਹੋ ਗਿਆ ਸੀ ਵੀ ਮੇਰੇ ਹੱਥੋਂ ਕੁਛ ਗਲਤ ਹੋ ਗਿਆ।
ਇਹਨਾਂ ਨੇ ਕਿਹਾ ਵੀ ਇਹ ਪੁਰਾਣੀ ਸੀਜ਼ਰ ਦੀ, ਇਹਨੂੰ ਪੰਜਾਬੀ 'ਚ ਕਹਿ ਦਿੰਦਾ ਮੈਂ, ਇਹਨੂੰ ਦੰਦਲਾਂ ਪੈਂਦੀਆਂ, ਦੰਦਲਾਂ ਦੀ ਬਿਮਾਰੀ ਆ, ਹਾਰਟ ਅਟੈਕ ਦੀ ਮਰੀਜ਼ ਆ। ਹਾਰਟ ਅਟੈਕ ਦੀ ਮਰੀਜ਼ ਜੇ ਹੋਵੇ ਤਾਂ ਉਹ ਹਸਪਤਾਲ ਦੇ ਵਿੱਚ ਕਰਲਾਵੇ ਵੀ ਮੇਰੀ ਛਾਤੀ 'ਚ ਦਰਦ ਹੋ ਰਿਹਾ, ਉਹ ਤਾਂ ਕਰਲਾ ਰਹੀ ਹੈ ਮੇਰੇ ਸਿਰ 'ਚ ਦਰਦ ਹੋ ਰਿਹਾ।
ਤੇ ਸ਼ੁਕਲਾ ਸਾਹਿਬ ਚਾਰ ਘੰਟੇ ਕਦੀ ਡਾਕਟਰ ਦਾ ਆ ਜਾਣਾ, ਦੇਖ ਕੇ ਚੁੱਪ ਕਰਕੇ ਅੰਦਰ ਚਲੇ ਜਾਣਾ। ਅਲਟੀਮੇਟਲੀ ਉਹਨਾਂ ਦੀ ਤੁਸੀਂ ਮੈਂ ਕਹੂੰਗਾ ਕਿ ਕੇਅਰਲੈਸ ਜਿਹੜਾ ਉਹਨਾਂ ਨੇ ਟ੍ਰੀਟਮੈਂਟ ਦਿੱਤਾ।
ਡਾਕਟਰ ਜਦੋਂ ਅੰਦਰ ਆ ਜਾਂਦਾ, ਮੈਂ ਡਾਕਟਰ ਨੂੰ ਦੇਖ ਕੇ ਮੈਂ ਵੀਡੀਓ ਬਣਾਉਣ ਲੱਗਦਾ, ਮੈਂ ਆਪਣਾ ਫੋਨ ਇਸ ਤਰ੍ਹਾਂ ਰੱਖ ਦਿੰਦਾ, ਵੀਡੀਓ ਔਨ ਹੈ, ਬਣ ਰਹੀ ਹੈ, ਪਰ ਵੀਡੀਓ ਨਹੀਂ ਆਉਣੀ ਆਉਣੀ ਹੈ ਚ ਮੇਰੀ ਸਾਡੀ ਆਵਾਜ਼ ਰਿਕਾਰਡ ਹੋ ਰਹੀ ਹੈ ਜੋ ਮੈਂ ਡਾਕਟਰ ਨਾਲ ਗੱਲ ਕਰਦਾ।
ਮੈਂ ਬਣਾਉਣਾ ਹੈ ਤੇ ਕਿਸੇ ਨੂੰ ਕਹਿ ਦਿਓ, ਮੈਂ ਪੇਮੈਂਟ ਕਰ ਲਵਾਂ।
ਸਰ, ਇੰਟੀਮੇਸ਼ਨ ਨਾ ਲਿਆ ਕਰੋ, ਜੋ ਮੈਂ ਦੱਸ ਰਿਹਾ।
ਤੁਸੀਂ ਨਾ, ਮੈਂ ਗੱਲ ਦੱਸਾਂ, ਤੁਸੀਂ ਮੇਰੇ ਨਾਲ ਤੁਹਾਡਾ ਵਾਹ ਨਹੀਂ ਪਿਆ, ਮੈਨੂੰ ਖਿਜਾਓ ਨਾ, ਇੱਕ ਮੇਰੀ ਬੇਨਤੀ ਹੈ। ਤੁਸੀਂ ਬਹੁਤ ਜ਼ਿਆਦਾ ਉਹ ਕਰਦੇ ਹੋ।
ਬੋਲਦਾ ਹੀ ਨਹੀਂ।
ਮੈਂ ਜੋ ਮੈਨੂੰ ਦਿਖਦਾ ਮੈਂ ਲਿਖੂੰਗਾ, ਨਾ ਵੱਧ ਨਾ ਘੱਟ।
ਸਰ, ਮੈਂ ਮੈਂ ਬੋਲਦਾ ਹੀ ਨਹੀਂ।
ਬਸ ਇਹ ਬੇਨਤੀ ਹੈ, ਤੁਸੀਂ ਬਾਰ-ਬਾਰ ਨਹੀਂ ਗੱਲ ਉਹ ਰਿਪੀਟ ਕਰਨੀ ਆ।
ਮੈਂ ਬੋਲ ਮੈਂ ਸਰ ਜਦ ਤੱਕ ਉੱਠ ਕੇ ਜਾਂਦਾ ਨਹੀਂ, ਮੈਂ ਨਹੀਂ ਬੋਲਦਾ।
ਨਹੀਂ ਨਹੀਂ, ਬੋਲੋ।
ਨਾ, ਮੈਂ ਬੋਲਦਾ ਨਹੀਂ।
ਉਸ ਵੀਡੀਓ ਦੇ ਵਿੱਚ ਮੇਰੀ ਵਾਈਫ ਮਰਨ ਤੋਂ ਪਹਿਲਾਂ ਕਲੀਅਰ ਕੱਟ ਭਾਜੀ ਕਹਿ ਰਹੀ ਏ ਕਿ ਮੇਰਾ ਸਿਰ ਫਟ ਚੱਲਿਆ, ਮੈਨੂੰ ਡਿਸਪਰਿਨ ਦੀ ਗੋਲੀ ਦੇ ਦਿਓ ਬਈ, ਨਹੀਂ ਤਾਂ ਮੇਰਾ ਮੈਂ ਤਾਂ ਮਰ ਰਹੀ ਹਾਂ, ਔਰ ਰੋ ਰਹੇ ਨੇ। ਉਹ ਵੀਡੀਓ ਸਾਡੇ ਕੋਲ ਹੈ, ਤੁਹਾਨੂੰ ਸੁਣਾਉਂਦੇ ਵੀ ਆ ਇੱਕ ਦੋ ਮਿੰਟ।
ਪਰ ਮੈਂ ਪੰਜਾਹ ਪਰਸੈਂਟ ਕਮਜ਼ੋਰ ਕਿੱਥੇ ਸੀ? ਮੇਰਾ ਦਿਲ ਮੇਰਾ ਅੰਦਰ ਤੜਫੀ ਜਾਂਦਾ ਸੀ ਬਾਰ-ਬਾਰ ਉਸ ਮੇਰੀ ਜਾਨ ਨੂੰ ਦੇਖ ਦੇਖ ਕੇ।
ਮੈਂ ਨਲਾਇਕੀ ਲੱਗਾ ਪਹਿਲਾਂ ਉਹਨਾਂ ਦੀ ਤੇ ਫਿਰ ਦੂਜੀ ਮੈਂ ਤੁਹਾਨੂੰ ਦੱਸਦਾ ਕਿ ਪੁਲਿਸ ਦੇ ਪਾਰਟ ਤੇ ਕੀ।
ਰਾਤੀ ਜੋ ਸੁਪਨੇ 'ਚ ਮੇਰੀ ਜਾਨ ਨੇ ਮੈਨੂੰ ਕਿਹਾ ਨਾ ਵੀ ਹੁਣ ਜੋ ਹੁੰਦਾ ਹੋ, ਤੇਰੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਤਾਂ ਹੋ ਗਿਆ। ਤੇਰੀਆਂ ਅੱਖਾਂ ਦੇ ਸਾਹਮਣੇ ਇੱਕ ਬੰਦੇ ਨੇ ਮੇਰੀ ਸਿਰ ਦੀ ਹੈੱਡ ਇੰਜਰੀ ਨੂੰ ਇੱਕ ਦੰਦਲਾਂ ਦੀ ਕਹਾਣੀ ਬਣਾਤੀ।